ਬੋਲ ਲੈਂਦੇ ਸਾਰੇ ਜਣੇ ਵੀ ਭਈ ਇਹ ਪਬੋਸ ਸਾਹਿਬ ਨੇ ਸ਼ੁਰੂ ਕਰਾਇਆ ਸੀ ਤੇ ਉਹਦੇ ਬਾਅਦ ਜਿਹਦਾ ਰਾਈਟ ਬਣਦਾ ਸੀ ਉਹਨਾਂ ਦਾ ਬਣਦਾ ਸੀ ਹਾਂ ਨਹੀਂ ਚਲੋ ਕੱਟੋ-ਕੱਟੀ ਜਿਹਦਾ ਬੰਦਾ ਕੰਦੇ ਸਾਡਾ ਸਾਰਾ ਸੋਲ ਲੱਗ ਕੇ ਆਉਂਦਾ ਨਹੀਂ ਸਾਡਾ ਪਾਸੇ ਕਰ ਲੋ ਯਾਰ ਕਿਨੇ ਦਾ ਆਉਂਦੇ ਉਹ ਬੱਸ ਜ਼ੋਰ ਜਿਦ ਲੱਡੂ ਵੰਡਤਾ ਗਏ ਨਹੀਂ ਵੰਡ ਕਿੱਥੇ ਗਏ ਇਸਨੇ ਵੰਡੇ ਉਹ ਯਾਰ ਐਨੇ ਮਾੜੇ ਹੋ ਗਏ ਤੁਸੀਂ ਲੱਡੂ ਵੀ ਖਾ ਕੇ ਸਾਡੇ ਤਾਂ ਚਲੋ ਯਾਰ ਹਾਂ ਚਲੋ ਚਲੋ ਬੈਠੋ ਲੱਡੂ ਵੀ ਨੇ ਬੰਦਾਂ ਕਿੱਥੇ ਪੱਸੀ ਹੋ ਗਏ ਨਾ ਮਗਰ ਕੋਈ ਇਲਾਕੇ ਦਾ ਲੋਕ ਆ ਗਿਆ ਹਾਂ ਆਜੋ ਆਜੋ ਹਾਂ ਆਜੋ ਨਹੀਂ ਨਹੀਂ ਦਿਓ ਉਹ ਤੁਸੀਂ ਹਾਂ ਕੋਈ ਗੱਲ ਨਹੀਂ ਹਾਂ ਆਜੋ ਤੇ ਕਿਸੇ ਦੀ ਭਾਗ ਲਿਆਓ ਫਿਰ ਦਿਓ ਤੁਸੀਂ ਸਾਡੇ ਬੰਦਿਆਂ ਨੂੰ ਫੜਾਓ ਤੁਸੀਂ ਪਹਿਲਾਂ ਵਾਪਸ ਇੱਧਰ ਆਈਆਂ ਆਪਣੇ ਲਿਆਓ ਵਾਪਸ ਕਰੋ ਜਿਹੜੇ ਹੈਗੇ ਉਹ ਲੱਡੂ ਵਾਪਸ ਕਰੋ ਜਿਹੜੇ ਅਸੀਂ ਲੈ ਕੇ ਆਏ ਹੈਗੇ ਹਾਂ ਤੁਸੀਂ ਲੱਡੂ ਹੀ ਖੋਲੇ ਦੱਸੋ ਤੁਸੀਂ ਤੁਸੀਂ ਕਿਸੇ ਦੀ ਖੁਸ਼ੀ ਲੋਕਾਂ ਦੀ ਲੋਕਾਂ ਦੀ ਖੁਸ਼ੀ ਨਹੀਂ ਹੋਣ ਤੇ ਤੁਸੀਂ ਪੂਰੀ ਗੱਲ ਪਹਿਲਾਂ ਲੱਡੂ ਦਿਆ ਮੇਰੇ ਲੱਡੂ ਮੇਰੇ ਲੱਡੂ ਚਲੋ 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 ਜਿੰਦਾਬਾਦ ਲੱਡੂ ਹੀ ਥਾ ਕੇ ਦੋ ਇਦੋਂ ਨੱਟ ਕੇ ਉਹ ਖਾ ਗਈ ਜਿਹੜੀ ਲੱਤ ਖਾ ਕੇ ਸਾਡੇ ਦੋਸਤ ਤੁਸੀਂ ਹੈ ਕੋਈ ਸਿਆਣ ਤੋਂ ਕੰਮ ਨਹੀਂ ਲਗਾਤਾਰ ਜੋ ਹੈ ਮਾਮਲੇ ਬਣਾਉਣੇ ਆ ਪਹਿਲੇ ਵੀ ਉਹ ਨਹੀਂ ਦੇਖੋ ਜੀ ਇਹਨਾਂ ਦੀ ਪੁਰਾਣੀ ਆਦਤ ਹੈ ੱੱਕਾ ਕਰਨ ਦੀ ਜਦੋਂ ਅੱਜ ਸਵੇਰੇ ਅਸੀਂ ਜਿਹੜੇ ਸੋਸ਼ਲ ਮੀਡੀਆ ਤੇ ਪਾਇਆ ਵੀ ਕੱਲ ਸਵੇਰੇ 11 ਵਜੇ ਐਮਐਲਏ ਨੀਨਾ ਮਿੱਤਰ ਜੀ ਸਪੂਲ ਦਾ ਉਦਘਾਟਨ ਕਰਨਗੇ ਤਾ ਉਸ ਤੋਂ ਬਾਅਦ ਆਪਣੇ ਬੰਦੇ ਲੈ ਕੇ ਧੱਕੇ ਨਾਲ ਪੁੱਲ ਬੋਲਣ ਆ ਗਏ ਜੀਸੀਬੀ ਸਾਨੂੰ ਪਤਾ ਲੱਗਿਆ ਵੀ ਜੀਸੀਬੀ ਮਦਾਰੇ ਆ ਪਰ ਇਹ ਧੱਕੇਸ਼ਾਹੀ ਨਹੀਂ ਕਰਨ ਦਿਆਂਗੇ ਸਭ ਨੂੰ ਪਤਾ ਵੀ ਇਹ ਪੁੱਲ ਦਾ ਕੰਮ ਕਿੰਨੇ ਸਮੇਂ ਤੋਂ ਬੰਦ ਸੀ ਜਦੋਂ ਸਾਡੀ ਸਰਕਾਰ ਆਈ ਹੈ ਸੈਂਟਰ ਨਾਲ ਮਿਲ ਕੇ ਸੈਂਟਰ ਨਾਲ ਗੱਲਬਾਤ ਕਰਕੇ ਇਸ ਪੁੱਲ ਦਾ ਕੰਮ ਸ਼ੁਰੂ ਕਰਾਇਆ ਜੋ ਇਸ ਪੁੱਲ ਦੇ ਵਿੱਚ ਔਕੜਾਂ ਸੀਗੀਆਂ ਉਹ ਸਾਰੀਆਂ ਔਕੜਾਂ ਐਮਐਲਏ ਸਾਹਿਬ ਨੇ ਦੂਰ ਕਰਾ ਕੇ ਇਹ ਪੁੱਲ ਤਾਂ ਤਿਆਰ ਹੋਇਆ ਜਿਵੇਂ ਤੁਹਾਨੂੰ ਪਤਾ ਵੀ ਨਲਾਸ ਕੱਟ ਦਾ ਰਸਤਾ ਉਹ ਵੀ ਅਸੀਂ ਪਾਸ ਕਰਾਇਆ ਸੀ ਤਾਂ ਉਦੋਂ ਜੱਗਾ ਜੀ ਕਹਿੰਦੇ ਵੀ ਇਹ ਤਾਂ ਕੰਮ ਮੈਂ ਕਰਾਇਆ ਮਹਾਰਾਣੀ ਜੱਬਾ ਤੂੰ ਤਾਂ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਜੇ ਤੁਸੀਂ ਕੰਮ ਕਰਾਇਆ ਤਾਂ ਇੱਕ ਵੀ ਪੇਪਰ ਸਾਨੂੰ ਸ਼ੋਅ ਕਰ ਦਿਓ ਵੀ ਜੇ ਤੁਸੀਂ ਕੋਈ ਲੈਟਰ ਲਿਖੀ ਹੈ ਜਾਂ ਕੋਈ ਮਨਜ਼ੂਰੀ ਲੈ ਕੇ ਆਏ ਤਾਂ ਉਦੋਂ ਵੀ ਅਸੀਂ ਸਾਰੇ ਪੇਪਰ ਜਾਰੀ ਕੀਤੇ ਸੀ ਵੀ ਅਸੀਂ ਐਮਐਲਏ ਸਾਹਿਬ ਨੇ ਕਿਹਨੂੰ-ਕਿਹਨੂੰ ਲੈਟਰ ਲਿਖਿਆ ਕੀ ਕੀ ਉਹਦਾ ਜਵਾਬ ਆਇਆ ਤੁਹਾਡੇ মিডিਆ ਦੇ ਭਰਾਵਾਂ ਅੱਗੇ ਸਾਰਾ ਕੁਝ ਲਿਖਿਆ ਸੀ ਉਵੇਂ ਹੀ ਸੁਪੂਲ ਦਾ ਕੰਮ ਕੀਤਾ ਢਾਈ ਦਾ ਵੀ ਕ੍ਰੈਡਿਟ ਲੈਣਾ ਉਹਨਾਂ ਹਰਦੇয়াল ਕੰਬੋਜੀ ਆ ਗਏ ਮੈਂ ਤੁਹਾਡੇ ਮਾਧਿਅਮ ਦਾ ਹੀ ਉਹਨਾਂ ਨੂੰ ਮੈਸੇਜ ਦਊਂਗਾ ਵੀ ਇੱਕ ਤਾਂ ਅਸੀਂ ਧੱਕੇਸ਼ਾਹੀ ਨਹੀਂ ਸਹਿਣ ਕਰਾਂਗੇ ਨਾ ਹੀ ਬਰਦਾਸ਼ਤ ਕਰਾਂਗੇ ਸੈਕੰਡਲੀ ਇਹ ਕਹਿ ਰਹੇ ਆ ਵੀ ਕੱਲ 11 ਵਜੇ ਪੁਲ ਜਮਤਾ ਲੀ ਖੁੱਲ ਜੇਗਾ ਉਦੋਂ ਬੇਸ਼ੱਕ ਹਨ ਜਿਵੇਂ ਆਮ ਪਬਲਿਕ ਲੰਘੂਗੀ ਇਸ ਪੁਲ ਤੋਂ ਤਾਂ ਹਰਦਿਆਲ ਕੰਬੋ ਵੀ ਲੰਘਣ ਰਾਜਪੁਰੇ ਦੇ ਨਾਗਰਿਕ ਹੋਣ ਦੇ ਨਾਤੇ ਲੰਘਣ ਪਰ ਇਦਾਂ ਧੱਕੇਸ਼ਾਹੀ ਨਹੀਂ ਕਰਾਂਗੇ ਉਹ ਤਾਂ ਖਰਾਬ ਕਰਨ ਨੂੰ ਆਏ ਆ ਉਹਨਾਂ ਨੇ ਲੱਡੂ ਵੰਡਣੇ ਦੀ ਕੱਲ 11 ਵਜੇ ਵੰਡਦੇ ਜਦੋਂ ਅਸੀਂ ਉਹ ਘਟਨ ਕਰਦੇ ਸ਼ਹਿਰ ਦੇ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਦਿੰਦੇ ਉਹ ਦੋ ਲੱਟੂ ਨਾਲ ਲੈ ਕੇ ਆਉਂਦੇ ਐ ਐਮਐਲਏ ਦਾ ਉਦਘਾਟਨ ਕਰਨਗੇ ਉਦੋਂ ਲੱਡੂ ਵੰਡਣ ਜਲੇਬੀਆਂ ਵੰਡਣ ਜੋ ਮਰਜੀ ਵੰਡ ਪਰ ਗੁੰਡਾਗਰਦੀ ਨਾ ਨਾ ਵੰਡਣ ਰਾਜਪੁਰੇ ਠੀਕ ਹੈ ਠੀਕ ਹੈ ਨਹੀਂ ਨਹੀਂ ਅਸੀਂ ਕਿਹਨੇ ਕਿਸ ਨਾਲ ਗੱਲ ਕਰਨੀ ਉਹ ਠੀਕ ਹੈ ਨਾ ਨਹੀਂ ਨਹੀਂ ਗੱਲ ਤੇਰੇ ਨਾਲ ਅਸੀਂ ਉੱਥੇ ਜਿੱਥੇ ਉਹ ਸਾਹਮਣੇ ਉਹ ਪ੍ਰੈਸਮ ਆ ਜੇ ਪ੍ਰੈਸ ਪ੍ਰੈਸ ਕੰਮ ਚੱਲਦਾ ਕੰਮ ਨੂੰ ਇਹ ਕੈਲਚੂਲ ਕਰੋ ਇਹ ਗੱਲ ਹੈ ਆ ਨਾ ਤਾਂ ਅਸੀਂ ਕੋਈ ਨਾਰੀਲ ਕੋਰ ਨਾ ਚ ਕੋਈ ਹੋਤਾ ਠੀਕ ਇੰਨੀ ਗੱਲ ਤੇ ਅਜੇ ਲੱਡੂ ਬਣਣਿਆ ਸਰਬੀਅਲ ਸਿੰਘ ਦੇ ਲਈ 26 ਕਰੋੜ ਰੁਪਏ ਲੈ ਕੇ ਆਇਆ ਤਾਂ ਤਾਂ ਖੁਸ਼ੀਖਾਰ ਕਰ ਬਸ ਹੋਰ ਕੋਈ ਮਤਲਬ ਨਹੀਂ ਹੈ ਦਾ ਬਤਨ ਠੀਕ ਹੈ ਨਾ ਹੋਰ ਕੋਈ ਹੋ ਨਹੀਂ ਤਾ ਮੇਰਾ ਮਕਸਦ ਸਿੱਧੇ ਸਿੱਧੇ ਇਕੱਠਾ ਉਹਦੇ ਤੇ ਮੈਂ ਫੋਟੋ ਪਹੁੰਚਾ ਦੇ ਤਾ ਉਹ ਤੇ ਉਹਦੇ ਤੇ ਨਹੀਂ ਰੱਖਦੀ ਦੇਖੋ ਤੁਸੀਂ ਤੱਕਾ ਕਰਦੇ ਆ ਹਰ ਵਾਰ ਠੀਕ ਹੈ ਨੀ ਜਿਸ ਦਿਨ ਮੈਂ ਲੈ ਕੇ ਆਇਆ ਉਹ 26 ਕਰੋੜ ਰੁਪਏ ਉਦੋਂ ਤੁਸੀਂ ਕਿੱਥੇ ਸੀਗੇ ਇਹ ਲੋਕ ਕਿੱਥੇ ਸੀਗੇ ਉਦੋਂ ਮੈਨੂੰ ਇਸ ਕੰ ਦਾ ਵੀ ਜਵਾਬ ਦੇਣਾ ਹੈ ਤੇ ਅੱਜ ਜਿਹੜਾ ਇਹ ਲੈ ਕੇ ਆਇਆ ਉਹਨਾਂ ਨੂੰ ਬੁਲਾ ਲਓ ਯਾਰ ਚਲ ਕੋਈ ਗੱਲ ਨਹੀਂ ਨਹੀਂ ਜਾਣਦਾਂ ਤੇ ਕੋਈ ਪ੍ਰੋਬਲਮ ਨਹੀਂ ਹੈ ਕਿ ਮੈਨੂੰ ਠੀਕ ਹੈ ਨਹੀਂ ਇਹ ਤੋਂ ਬਾਅਦ ਤਾਂ ਨਿਕਲ ਇਹ ਨਿਕਲਣ ਲਈ ਤਾਂ ਹਰਦੀਾਲ ਸਿੰਘ ਨੇ ਬਣਾਇਆ ਨਾ ਇਹ ਪੁਲ ਤਾਂ ਇਹ ਆਮ ਲੋਕਾਂ ਦੇ ਨਿਕਲ ਲਈ ਲੋਕਾਂ ਦੀ ਡਿਮਾਂਡ ਸੀ ਮੈਂ ਲੈ ਕੇ ਆਏ 26 ਕਰੋੜ ਰੁਪਏ ਪੁਲ ਬਣ ਗਿਆ ਮੈਂ ਕਿਸੇ ਦਾ ਉਤਕਰ ਮੈਂ ਕਿਸੇ ਦੇ ਕੰਮ ਦੇ ਵਿੱਚ ਰਖਾਵਤ ਨਹੀਂ ਬਣਦਾ ਕੋਈ ਹੋਰ ਨਹੀਂ ਬਣਦਾ ਇਹ ਅਸੀਂ ਅੱਜ ਹੋਰ ਖੁਸ਼ੀ ਜ਼ਾਹਰ ਕਰਨ ਲਈ ਆਏ ਆ ਕਿ ਭਾਈ ਜਿਹੜਾ ਸਾਡਾ ਲਿਆਂਦਾ ਹੋਇਆ ਪ੍ਰੋਜੈਕਟ ਸੀ ਉਹ ਕੰਪਲੀਟ ਹੋ ਗਿਆ ਉਸ ਤੇ ਪਬਲਿਕ ਨੂੰ ਜਿਹੜੀ ਅਸੀਂ ਪ੍ਰੋਮਿਸ ਕੀਤਾ ਸੀ ਉਹ ਸਾਡਾ ਕੀਤਾ ਹੋਇਆ ਪੂਰਾ ਹੋ ਗਿਆ ਉਸ ਤੇ ਨਿਕਲਣਾ ਤੇ ਤੁਸੀਂ ਨਹੀਂ ਕਰਨ ਦੇਣਾ ਹੈਗਾ ਦੈਟਸ ਯੂਰ ਡਿਊਟੀ ਠੀਕ ਹੈ ਨਹੀਂ ਇਹ ਇੰਨਾ ਕਿ ਮੈਂ ਜ਼ਰੂਰ ਕਹਾਂਗਾ ਕਿ ਇਹ ਕੋਈ ਗੱਲ ਨਹੀਂ ਇਹ ਜਿਹੇ ਕੰਮਾਂ 'ਚ ਤੁਸੀਂ ਨਾ ਪੋ ਤੇ ਜਿਹੜਾ ਕੰਮ ਜਿਹੜੇ ਕਰਨੇ ਸਾਡੇ ਅਸੀਂ ਜੇ ਤੁਹਾਡਾ ਕੋਈ ਕੰਮ 'ਚ ਉਹਨਾਂ ਦੇ ਚ ਦਖਲ ਦੇ ਰਹੇ ਹੈਗੇ ਆ ਕੋਈ ਰੋਕ ਰਿਹਾ ਕੰਮ ਨੂੰ ਹਾਂ ਠੀਕ ਹੈ ਨਹੀਂ ਨਹੀਂ ਇੱਕ ਮਿੰਟ ਯਾਰ ਮੈਨੂੰ ਮੇਰੀ ਗੱਲ ਸੁਣੋ ਮੈਂ ਲੱਡੂ ਵੰਡਾਣੇ ਐ ਇੱਥੇ ਲੋਕਾਂ ਕੋਈ ਨਹੀਂ ਇੱਥੇ ਮੈਥੇ ਤੁੱਕੀ ਤੇ ਤੋੜ ਦੋਗੇ ਤੁਸੀਂ ਯਾਰ ਮੈਂ ਹਾਂ ਹਾਂ ਲੱਡੂ ਬਣਾਇਦਾ ਕੋਈ ਨਹੀਂ ਹੈ ਕੋਈ ਨਹੀਂ ਆਓ ਯਾਰ ਚਲੋ ਵੀ ਅੱਗੇ ਵੇ ਸਾਰੇ ਅਸੀਂ ਕਾਰਜ ਕੀ ਹਾਲ ਲਈ ਮੈਡਮ ਜੀ ਮੈਂ ਲਿਆਵ ਦੇਓ ਆਓ ਸਾਰਾ ਹੋ ਜਾਓ ਉਹ ਪੁਲਿਸ ਨੇ ਲੱਡੂ ਖਾਣੇ ਆ ਉਹ ਆਹ ਜੀ ਆਈਂ ਕਾ ਵਾਸਤੇ ਲਿਆਉਂਦੇ ਆ ਕਿ ਉਹ ਹੈ ਉਹ ਇਹ ਤੁਹਾਨੂੰ ਪਹਿਲਾਂ ਮੈਂ ਇੱਕ ਦੋ ਤੁਹਾਨੂੰ ਤਕਰੀਰ ਵੀ ਇਹ ਤੁਹਾਨੂੰ ਪਤਾ ਹੋ ਜਾ ਕਿ ਇਹ 1947 ਤੋਂ ਬਾਅਦ ਬੜੀ-ਬੜੀ ਇੱਕ ਮਾਰਕੀਟ ਸੀ ਇਹ ਇਲਾਕੇ ਦੇ ਲੋਕਾਂ ਦੀ ਅੱਗੇ ਤਾਂ ਤੁਸੀਂ ਪਿੱਛੇ ਮੋੜਦਾ ਥੋੜਾ ਸਾਈਡ ਇੱਕ ਹੁਣ ਗਲਤ ਕਰਦੇ ਤੇ ਇਲਾਕੇ ਦੇ ਲੋਕਾਂ ਦੀ ਮੰਗ ਸੀ ਇਹਨਾਂ ਦੀ ਮੰਗ ਨੂੰ ਹਰਦੀਾਲ ਸਿੰਘ ਨੇ ਉਹਦਾ ਪੂਰਾ ਕਰਾਇਆ ਮੈਂ 26 ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ ਉਹ ਹਰਦੀਪਾਲ ਸਿੰਘ ਦੀ ਅੱਜ ਸਦਨਾ ਪੂਰੀਆਂ ਹੋ ਗਿਆ ਅੱਜ ਮੈਂ ਕਿੰਨੀ ਸਰ ਬਾਈਟ ਤਾਂ ਕਰਨ ਦਿਓ ਸਰ ਇਹ ਤਾਂ ਇਹ ਥੋੜੀ ਇਹ ਏ ਤੱਕਾ ਪਰ ਉਹਨਾਂ ਨੂੰ ਆਪਣੀ ਗੱਲ ਇਹ ਖੜ ਜਾਓ ਚਲੋ ਵੀ ਇਹ ਗੱਲ ਤੱਕਾ ਚਲੋ ਚਲੋ ਇਹ ਕੋਈ ਨਹੀਂ ਕੰਮ ਆ ਰਹੇਗਾ ਜੀ ਸਾਨੂੰ ਮਾਰੇ ਜੀ ਤੱਕੇ ਪੱਤਰਕਾਰ ਨੂੰ ਮਾਰੇ ਤੱਕੇ ਪੱਤਰਕਾਰ ਨੂੰ ਮਾਰੇ ਤੱਕੇ ਅਸੀਂ ਗੱਲ ਕਰ ਰਹੇ ਹਾਂ ਜੀ ਕੋਈ ਲੜਾਈ ਨਹੀਂ ਲੜਾਈ ਕਰਨੀ ਸੀ ਲੜਾਈ ਤੁਸੀਂ ਪਤਾ ਕਰ ਰਹੇ ਹੋ ਅਸੀਂ ਗੱਲ ਕਰ ਰਹੇ ਹਾਂ ਤੁਸੀਂ ਗੱਲ ਨਹੀਂ ਕਰ ਰਹੇ ਕੋਈ ਗੱਲ ਨਹੀਂ ਕਰਦੇ ਤੁਹਾਨੂੰ ਕੱਲ੍ਹ ਤੋਂ ਗੰਦਾ ਕਰੀ ਸਪਸਟ ਪਲੀਜ਼ ਸਾਨੂੰ ਗੱਲ ਲੈਣ ਦਿਓ ਉਹ ਕੋਠੀ ਕਰ ਰਹੇ ਜਾ ਰਹੇ ਉਹ ਕਿਹੜਾ ਉੱਧਰ ਜਾ ਰਹੇ ਆ ਕਰ ਰਹੇ ਸਾਨੂੰ ਕਿਹੜਾ ਉੱਧਰ ਜਾ ਰਹੇ ਆ ਸਪਸਟ ਪਲੀਜ਼ ਉਹ ਤਾਂ ਨਹੀਂ ਜਾ ਰਿਹਾ ਗੱਲ ਖਤਮ ਹੋ ਗਈ ਉਹ ਕਿੱਥੇ ਇੱਧਰ ਆ ਰਹੇ ਆ ਸਪਸਟ ਪਲੀਜ਼ ਕੋਈ ਨਹੀਂ ਜਾਉਂਦਾ ਠੀਕ ਆ ਇਹ ਪਹਿਲੀ ਗਲਤ ਇਹ ਗਲਤ ਗੱਲ ਕਰ ਰਹੇ ਹੋ ਪਲੀਜ਼ ਸਾਨੂੰ ਗੱਲ ਲੈਣ ਦਿਓ ਉਹ ਬਹੁਤ ਗਲਤ ਕਰ ਰਹੇ ਆ ਮੈਂ ਇੱਥੇ ਕਿੰਨੇ ਕਿਲੋਮੀਟਰ ਦੂਰ ਹੈ ਬਸ ਇਸ ਤਰ੍ਹਾਂ ਸਿੱਖੋ ਉਹ ਵੀ ਤਾਂ ਕੱਢੀ ਗਈ ਹੈ ਪੋਰਟ ਤਾਂ ਜੀ ਇੱਥੇ ਜਿਹੜਾ ਪੁਲ ਅਧੂਰਾ ਹੈ ਬਣਿਆ ਨਹੀਂ ਸਾਰੇ ਪ੍ਰੈਸ ਵਾਲੇ ਇੱਥੇ ਹੀ ਸੀਗੇ ਪਰसों ਕੀ ਹੋਇਆ ਸੀਗਾ ਜਿਹੜੀ ਲੇਬਰ ਕੰਮ ਕਰ ਰਹੀ ਹੈ ਉਹਨਾਂ ਨੇ ਇੱਕ ਮੋਟਰਸਾਈਕਲ ਵਾਲਾ ਹਿੱਟ ਕਰ ਗਿਆ ਸੀ ਤੁਹਾਡੇ ਸਾਹਮਣੇ ਹੀ ਪ੍ਰੈਸ ਨੇ ਵੀ ਖਬਰ ਲਾਈ ਸੀਗੀ ਉਹਦੇ ਕਰਕੇ ਜੇ ਪੁਲ ਅਧੂਰਾ ਹੈ ਅਧੂਰੇ ਪੁਲ ਦੇ ਵਿੱਚ ਕੱਲ ਨੂੰ ਇਹ ਮਤਲਬ ਥੋੜਾ ਜਿਹਾ ਕਿਸੇ ਮਤਲਬ ਪਬਲਿਕ ਨੂੰ ਪਤਾ ਲੱਗਦਾ ਹੈ ਕਿ ਪੁਲ ਖੁੱਲ ਗਿਆ ਇੱਥੇ ਇਕੱਲਾ ਟ੍ਰੈਫਿਕ ਆਊਗੀ ਟ੍ਰੈਫਿਕ ਆਉਣ ਦੇ ਨਾਲ ਪਰसों ਵੀ ਲੇਬਰ ਵਾਲੇ ਪਤਾ ਪ੍ਰੈਸ ਨੂੰ ਧਰਨਾ ਲਾ ਕੇ ਬੈ ਗਏ ਸੀਗੇ ਫਿਰ ਦੁਬਾਰੇ ਧਰਨਾ ਲੱਗੂਗਾ ਪੁਲ ਦਾ ਕੰਮ ਬੰਦ ਹੋਊਗਾ ਫੇਰ ਟਾਈਮ ਲੱਗੂਗਾ ਉਹਦੇ ਕਰਕੇ ਜੇ ਪੁਲ ਬਿਲਕੁਲ ਅਧੂਰਾ ਹੈ ਪੁਲ ਦਾ ਕੰਮ ਜੀ ਕੋਈ ਮਤਲਬ ਕੰਪਲੀਟ ਨਹੀਂ ਹੈਗਾ ਉਹਦੇ ਕਰਕੇ ਅਸੀਂ ਰੋਕ ਰਹੇ ਹਾਂ ਵੀ ਇਹਦੇ ਤੱਕ ਰੋਕ ਜਰਾ ਨਹੀਂ ਕਰ। ਨਹੀਂ ਸਰ ਅਧੂਰਾ ਸੀਗਾ ਤਾਂ ਫਿਰ ਕੱਲ ਮੈਡਮ ਤਾਂ ਉਦਘਾਟਨ ਕਰ ਰਹੇ ਆ। ਉਹ ਲੱਗੇ ਕੋਈ ਵੈਰੀਕੇਟ ਵਗੈਰਾ ਤੁਹਾਡੇ ਸਾਹਮਣੇ ਮਸ਼ੀਨਾਂ ਲੱਗ ਰਹੀਆਂ ਸੀ ਉਹ ਲੱਗ ਰਹੀਆਂ ਚੱਕਰ ਰਹੀਆਂ ਸੀ ਵੈਰੀਕੇਟ ਵਗੈਰਾ ਚਕਾਰ ਰਿਆਂ ਹੋਰ ਜਿਹੜੇ ਅੜਤਨਾਂ ਨੇ ਉਹ ਖੋਲਦੇ ਆ ਖੁੱਲਜੂਗਾ ਕੱਲ ਤੱਕ ਤੇ ਕਰਦੇ ਆ ਮੋਸਮ ਹਲਕਾ ਨਿਵਾਸੀਆਂ ਨੂੰ ਲੱਡੂ ਵੰਡਣ ਆਏ ਸੀ ਮਠਾਈਆਂ ਵੰਡਣ ਆਏ ਸੀ ਉਸ ਤੇ ਵੀ ਰੋਕਿਆ ਗਿਆ ਨਹੀਂ ਇਹ ਨਹੀਂ ਪਤਾ ਜੀ ਸਾਨੂੰ ਲੱਡੂ ਵੰਡਣ ਆਏ ਸੀ ਜਰੂਰ ਤੁਹਾਡੇ ਮਲਾਜ਼ਮ ਜਿਹੜੇ ਨੇ ਫੜਦੇ ਹੋਏ ਨਜ਼ਰ ਆ ਰਹੇ ਨਹੀਂ ਕੋਈ ਐਸੀ ਜੀ ਕਰਨੀ ਕੋਈ ਸ਼ਹਿਰ ਹੈ ਆਪਣਾ ਸ਼ਹਿਰ ਦੀ ਬਗੈਰ وجہ ਤੋਂ ਕੋਈ ਸ਼ਾਂਤੀ ਬਹੁਤ ਵਧੀਆ ਸ਼ਹਿਰ ਹੈ ਇਹ ਪਾਤ ਨਹੀਂ ਸ਼ਾਂਤੀ ਭੰਗ ਕਰਦੀ ਨਹੀਂ ਸਰ ਪੂਲ ਦੇ ਨੇੜੇ ਪੂਲ ਦੇ ਨੇੜੇ ਲੇਕਿਨ ਉਹ ਜਿਸ ਤਰੀਕੇ ਤੱਕੇ ਮਾਰ ਕੇ ਤੁਸੀਂ ਸਾਈਡ ਤੇ ਕੀਤਾ ਹੈ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਪਾਰਟੀ ਦੇ ਬਾਰੇ ਕੋਈ ਤੱਕਾ ਨਹੀਂ ਮਾਰਿਆ ਜੀ ਕੋਈ ਕੁਝ ਨਹੀਂ ਠੀਕ ਹੈ ਜੀ